ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਗੁਰਸਾਹਿਬ ਸਿੰਘ ਹੁਣ ਠੀਕ ਹੈ ਜੀ। ਵਾਹ, ਕਰਤੀ ਬਾਬੇ ਨੇ ਕਿਰਪਾ। ਮਤਲਬ ਉਹ ਟਾਈਮ ਨਾਲ ਤਾਂ ਨਾ ਮਨ ਆਪਣਾ ਬਹੁਤ ਚੀਜ਼ਾਂ ਬਾਰੇ ਸੋਚਦਾ। ਅਸੀਂ ਤਾਂ ਬਈ ਸਿਰਫ ਹੱਥ ਹੌਲੀ ਕਰਾਇਆ। ਠੀਕ ਹੈ, ਚਲੋ ਡਾਕਟਰੀ ਇਲਾਜ ਆਪਣੀ ਜਗ੍ਹਾ ਏ, ਪਰ ਹੱਥ ਹੌਲੇ ਨਾ ਗੱਲ ਜਿਵੇਂ ਜਮਾਂ ਜ਼ਖਮ ਸੁੱਕ ਗਿਆ ਇੱਕ ਹਫ਼ਤੇ ਦੇ ਵਿੱਚ ਵਿੱਚ। ਕੋਈ ਪੀਕ ਨਹੀਂ ਪਈ ਬਾਬੇ ਦੀ ਕਿਰਪਾ ਨਾਲ, ਕੋਈ ਹੋਰ ਜਲੇ ਹੋਏ ਦੀ ਤਕਲੀਫ ਨਹੀਂ ਹੋਈ ਇਹਨੂੰ, ਇੱਕ ਦਿਨ ਵੀ ਨਹੀਂ ਹੋਈ ਹੈਗੀ। ਠੀਕ ਹੈ, ਡਾਕਟਰਾਂ ਕੋਲ ਅਸੀਂ 2 ਦਿਨ ਜਾਂਦੇ ਰਹੇ ਹਾਂ, ਰੁਪਈਆ 5-7 ਹਜ਼ਾਰ ਪੱਟਤਾ, ਤੇ ਜਿਹੜੀ ਪੱਟੀਆਂ ਕਰੀਆਂ ਉਹ ਤਕਲੀਫ ਹੋਈ ਉਹ ਜੁਦੀ। ਠੀਕ ਹੈ, ਮੈਂ ਤਾਂ ਆਪਣਾ ਤਜਰਬਾ ਤੁਹਾਨੂੰ ਦੱਸਦਾ ਵੀ ਜੇ ਮੰਨ ਲਓ, ਅੱਵਲ ਤਾਂ ਕਿਸੇ ਗੱਲ ਮੈਂ ਕਹਿੰਦਾ ਵੀ ਇਹੋ ਜਿਹਾ ਕੰਮ ਹੋਵੇ ਨਾ, ਠੀਕ ਹੈ, ਜੇ ਕਿਸੇ ਗੱਲ ਹੁੰਦਾ ਏ ਤਾਂ ਜਲੇ ਹੋਏ ਦਾ ਜੋ ਵੀ ਮਤਲਬ ਆਪਣਾ ਹੱਥ ਹੌਲਾ ਕਰਦੇ, ਸਾਡੇ ਤਾਂ ਲਾਗ ਪਿੰਡ 'ਚ ਕਰਦੇ ਸਾਲਾਂ ਭਰ ਜਰਨੈਲ ਸਿੰਘ ਜੀ। ਪਰ ਡਾਕਟਰਾਂ ਦੇ ਇਲਾਜ 'ਚ ਚੱਕਰ 'ਚ ਨਾ ਪਾਓ ਯਾਰ, ਉਹਨਾਂ ਨੇ ਤਾਂ ਆਪਣਾ ਦੇਖਣਾ ਹਿਸਾਬ ਕਿਤਾਬ। ਤੇ ਪੱਟੀ ਛੋਟੇ ਬੱਚੇ ਦੇ ਹੁਣ ਸਾਨੂੰ ਪਤਾ ਸੀ ਪੱਟੀ ਉਦਣ ਕਿੱਦਾਂ ਕਿੱਦਾਂ ਉਤਾਰੀ ਆ। ਮੈਂ ਤਾਂ ਇਹੀ ਗੱਲ ਕਹਿਣਾ ਵੀ ਬਾਈ ਆਪਣਾ ਬਚਾਓ ਰੱਖੋ ਪਹਿਲਾਂ ਤਾਂ, ਤੇ ਨੰਬਰ ਦੂਜਾ ਇਹ ਜਲੇ ਹੋਏ ਚ ਕਮ ਸੇ ਕਮ ਡਾਕਟਰ ਦੇ ਚੱਕਰ 'ਚ ਨਾ ਪਾਓ। ਸਾਡੇ ਤਾਂ ਕਰਤਾ ਰੱਬ ਨੇ ਕੰਮ ਖਰਾਬ, ਪਾ ਤੇ ਗੋਲੇ। ਔਰ ਮੀਂਹ ਵੀ ਐਨ ਪੂਰਾ, 20-22 ਮਿੰਟ ਮੀਂਹ ਪਿਆ ਇਹਨੂੰ ਗੱਡ ਕੇ, ਗੋਲੇ ਵੀ ਐਨ ਸੋਹਣੇ ਪੈ ਲਏ, ਅਜੇ ਵੀ ਪੈ ਰਹੇ ਆ। ਲੈ, ਬਰੀਕ ਬਰੀਕ ਜੀ ਹਜੇ ਵੀ ਗਿਰ ਰਿਹਾ। ਇੱਦਾਂ ਨਾ ਕਰ ਰੱਬਾ, ਕਿਸੇ ਨੇ ਵਿਆਹ ਕਰਨੇ ਆ, ਕਿਸੇ ਨੇ ਆਪਣੇ ਘਰਦਿਆਂ ਦਾ ਇਲਾਜ ਕਰਾਉਣਾ ਏ, ਇੱਦਾਂ ਨਾ ਕਰ। 6 ਮਹੀਨੇ ਦੀ ਮਿਹਨਤ, ਬਹੁਤ ਮਿਹਨਤ ਹੋਈ ਵੀ, ਬਹੁਤ ਖਰਚਾ ਹੋਇਆ ਵਾ ਲੋਕਾਂ ਦਾ। ਅੱਜ ਤਾਂ ਮਾੜੀ ਉਹ ਹੁੰਦੀ ਗੇਮ 'ਚ, ਦੋ ਗੇਮਾਂ ਹਾਰ ਗਏ ਸੀ।
ਡੱਲੀ ਹੈਗਾ ਮੂਹਰੇ, ਡੱਲੀ ਦੇ ਗਿਣੀ ਜਾਣਾ।
ਥੋੜ੍ਹੀ ਜਿਹੀ ਨਾ ਗਿੱਲ ਘੱਟ ਕਰਕੇ ਗੰਨਾ ਘੱਟ ਜੰਮਿਆ ਇਹ। ਗੁੱਡ ਦੇਣਾ ਆਪਾਂ ਨੇ ਹੁਣ ਇਹਨੂੰ, ਗੁੱਡ ਕੇ ਫਿਰ ਲਾਉਂਗੇ ਪਾਣੀ। ਜਿੱਥੇ ਗਿੱਲ ਆ ਉੱਥੇ ਬੜਾ ਫਰਕ ਆ, ਸਿਆੜ 'ਚ ਗਿੱਲ ਤੀ ਪੂਰੀ, ਛਾਵਾਂ ਕਰਕੇ, ਦਰਖਤਾਂ ਕਰਕੇ। ਇੱਧਰ ਜੰਮਿਆ ਐਨ ਪੂਰਾ ਪੂਰਾ। ਕਨਾਲ ਕੁ ਜਗ੍ਹਾ, ਸਵਾ ਕਨਾਲ ਬੀਜ ਜੋਗੀ ਗੁੱਡ ਦੇਣਾ ਆਪਾਂ ਨੇ ਇੱਕ ਦੋ ਕੁ ਦਿਨ 'ਚ, ਫਿਰ ਛੱਡੂਗੇ ਇਹਨੂੰ ਪਾਣੀ। ਸਾਰੀ ਸੰਗਤ ਨੂੰ ਖ਼ਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ। ਸਾਰਿਆਂ ਤੇ ਵਾਹਿਗੁਰੂ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਅੱਜ ਆਏ ਸੀਗੇ ਜੀ ਚਮਕੌਰ ਸਾਹਿਬ, ਇੱਕ ਤਾਂ ਮਹਾਰਾਜ ਦਾ ਸ਼ੁਕਰਾਨਾ ਕਰਨ, ਗੁਰਸਹਿਜ ਹੁਣ ਬਿਲਕੁਲ ਠੀਕ ਆ। ਵਾਹਿਗੁਰੂ ਅੱਗੇ ਨੂੰ ਵੀ ਕਰਨ ਕਿਰਪਾ ਉਹਨਾਂ ਉਹਦੇ ਪਰ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।